ਮਨਜੀਤ ਕੌਰ ਜੀ।
ਜਿਹੜਾ ਧਰਨਾ ਲਗਾਇਆ, ਕਿਸ ਮੁੱਦੇ ਲਗਾਇਆ?
ਇਹ ਆਪਣੀ ਬਹਾਲੀ ਸੰਬੰਧੀ ਲਗਾਇਆ ਸਰ ਅਸੀਂ। ਹਾਂਜੀ, ਸਾਨੂੰ 4-5 ਸਾਲ ਹੋ ਗਏ ਗਵਰਨਮੈਂਟ ਦੇ ਪਿੱਛੇ ਫਿਰਦੇ ਕਿ ਸਾਨੂੰ ਅੱਜ ਬਹਾਲ ਕਰਨ। ਸਾਡੇ ਛੋਟੇ ਛੋਟੇ ਬੱਚੇ ਗਰਮੀਆਂ 'ਚ ਰੁਲਦੇ ਪਏ ਆ। ਝੂਠੇ ਲਾਰੇ ਲਾ ਕੇ ਸਾਨੂੰ ਬਸ ਤੇ ਸੜਕਾਂ ਤੇ ਰੋਲ ਰਹੇ ਆ।
ਕੀ ਚੀਜ਼ ਦੇ ਲਾਰੇ ਝੂਠੇ ਲਗਾਏ ਗਏ ਆ?
ਕਿ ਤੁਹਾਨੂੰ ਸੱਤਾ 'ਚ, ਬਿਨਾਂ ਸੱਤਾ 'ਚ ਕੋਈ ਸ਼ਰਤ ਕਰੇ, ਤੁਹਾਨੂੰ ਮੈਂ ਜੁਆਇਨ ਕਰਾਵਾਂਗਾ ਜੀ, ਰੀਜੁਆਇਨ ਹੋਵਾਂਗਾ, ਕਰਾਵਾਂਗਾ।
ਤੁਸੀਂ ਭਗਵੰਤ ਮਾਨ ਨੂੰ ਮਿਲੇ ਵੀ ਹੋ?
ਸਰ, ਮੀਟਿੰਗ ਦਿੰਦੇ ਆ, ਰੱਦ ਕਰ ਦਿੰਦੇ ਆ।
ਅੱਛਾ ਜੀ।
ਹਾਂਜੀ।
ਕਿੰਨੀਆਂ ਮੀਟਿੰਗਾਂ ਰੱਦ ਕੀਤੀਆਂ?
ਸਰ, ਦੋ ਤਿੰਨ ਵਾਰ ਤਾਂ ਇਹਨਾਂ ਨੇ ਰੱਦ ਕਰਤੀਆਂ ਜੀ।
ਹੁਣ ਤਾਂ ਚੋਣ ਜਨਾਗਤ ਵੀ ਲੁਧਿਆਣੇ ਵਿੱਚ ਪਹੁੰਚੇ ਵੀ ਹੈ ਤੇ ਇੱਥੇ ਮੌਕੇ ਤੇ ਕੋਈ ਵੀ ਨਹੀਂ ਆਪ ਦੀ ਸਰਕਾਰ ਦਾ ਬੰਦਾ ਪਹੁੰਚਿਆ?
ਹਾਂਜੀ। ਹਾਲੇ ਤੱਕ ਤਾਂ ਕੋਈ ਆਇਆ ਨਹੀਂ ਸਰ। ਹਾਂਜੀ।
ਹੁਣ ਕੀ ਮੰਗ ਕਰ ਰਹੇ ਹੋ?
ਸਰ, ਬਹਾਲੀ, ਸਾਨੂੰ ਬਹਾਲ ਕਰਨ ਜੀ।
ਅਸੀਂ, ਸਾਡੇ ਪ੍ਰਧਾਨ ਸਾਹਿਬ ਹੈ, ਲਖਵਿੰਦਰ ਮੈਡਮ ਹੈ, ਵਰੁਣ ਖਹਿਰਾ ਸਰ ਨੇ, ਵਿਕਾਸ ਸਰ ਨੇ, ਲਗਾਤਾਰ ਸੰਘਰਸ਼ ਤੇ ਉਤਰੇ ਹੋਏ ਹੈ। ਲਗਾਤਾਰ ਦੇਖੋ, 41 ਡਿਗਰੀ ਦਾ ਟੈਂਪਰੇਚਰ ਹੈ, ਕਿਹੜੇ ਹਾਲਾਤਾਂ 'ਚ ਅਸੀਂ ਬੈਠੇ ਹਾਂ, ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ। ਇਹਨਾਂ ਨੂੰ ਬਿਲਕੁਲ ਸ਼ਰਮ ਨਹੀਂ, ਛੋਟੇ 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 ਬੱਚਿਆਂ ਤੇ ਤਰਾਸ ਨਹੀਂ ਆ ਰਿਹਾ ਕਿ ਕਿਹੜੇ ਹਾਲਾਤਾਂ ਦੇ ਵਿੱਚ ਸੜਕਾਂ ਤੇ ਰੁਲ ਰਹੇ ਆ, ਪਿਛਲੇ 3-4 ਸਾਲਾਂ ਤੋਂ ਲਗਾਤਾਰ ਰੁਲ ਰਹੇ ਆ। ਪਰ ਦੇਖੋ ਤੁਸੀਂ ਅਗਰ ਪੋਸਟਰ ਵੀ ਦੇਖੋ, ਇਹਨਾਂ ਨੇ ਖੁਦ ਵਾਅਦੇ ਕੀਤੇ ਨੇ ਤੇ ਸਾਨੂੰ ਬਹਾਲ ਕਰਾਉਣ ਦਾ ਇਹਨਾਂ ਦਾ ਕੋਈ ਨਾਮ ਨਹੀਂ ਹੈ। ਬਹੁਤ ਹੀ ਹਾਈਲੀ ਕੁਆਲੀਫਾਈਡ ਇਹ ਬੰਦੇ ਨੇ, ਠੀਕ ਹੈ। ਦੇਖੋ, ਕੋਈ ਸਾਇੰਸ ਗ੍ਰੈਜੂਏਟ ਹੈ, ਕੋਈ ਪੋਸਟ ਗ੍ਰੈਜੂਏਟ ਹੈ। ਅਸੀਂ ਅਨਪੜ੍ਹ ਨਹੀਂ ਹੈਗੇ ਜਿਹੜੇ ਸਾਨੂੰ ਬੇਵਕੂਫ ਬਣਾ ਰਹੇ ਹੈ। ਇੱਕ ਵਾਰ ਇਹਨਾਂ ਦੀ ਸਰਕਾਰ ਆਉਣੀ ਸੀ, ਆ ਲਈ ਝੂਠੇ ਵਾਅਦਿਆਂ ਕਰਕੇ। ਇਹ ਕਾਂਗਰਸ ਤੇ ਅਕਾਲੀਆਂ ਨਾਲੋਂ ਵੀ ਦੋ ਗੁਣਾ ਅੱਗੇ ਨਿਕਲੇ ਹੈ ਧੱਕੇਸ਼ਾਹੀ ਦੇ ਵਿੱਚ। ਇੰਨੀ ਧੱਕੇਸ਼ਾਹੀ ਮਤਲਬ ਜਰਨਾ ਮੇਰੇ ਹਿਸਾਬ ਨਾਲ ਹਰੇਕ ਪੰਜਾਬੀ ਨੂੰ ਇਹਨਾਂ ਦੇ ਖਿਲਾਫ ਹੋਣਾ ਚਾਹੀਦਾ। ਲੁਧਿਆਣੇ ਵਾਸੀਆਂ ਨੂੰ ਇਹਨਾਂ ਨੂੰ ਵੋਟ ਨਹੀਂ ਦੇਣੀ ਚਾਹੀਦੀ, ਠੀਕ ਹੈ। ਇਹ ਬਿਲਕੁਲ 420 ਬੰਦੇ ਹੈ, ਬਿਲਕੁਲ 420। ਇਹ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਇਹਨਾਂ ਦਾ ਪੂਰੀ ਤਰ੍ਹਾਂ ਪੱਤਾ ਕੱਟਣ ਵਾਲਾ ਹੈ। ਇਹ ਜਿਹੜੀ ਪਾਰਟੀ ਦਾ ਖੁਰਾ ਖੋਜ ਮਿਟਣ ਵਾਲਾ ਹੈ। ਦਿੱਲੀ ਦੇ ਵਿੱਚ ਇਹਨਾਂ ਦਾ ਮਿਟ ਚੁੱਕਿਆ ਹੈ, ਕੇਜਰੀਵਾਲ ਨੂੰ ਰਸਤਾ ਦਿਖਾਤਾ ਹੈ, ਪੰਜਾਬ 'ਚ ਦਿਖਾ ਦੇਣਾ ਛੇਤੀ ਉਹ।
ਤੇ ਹੁਣ ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਮੰਗ ਹੈ ਵੀ ਸਾਨੂੰ ਤੁਰੰਤ ਬਹਾਲ ਕਰਵਾਇਆ ਜਾਵੇ। ਸਾਡੀਆਂ ਵੈਰੀਫਿਕੇਸ਼ਨਾਂ ਹੋ ਚੁੱਕੀਆਂ ਨੇ, ਠੀਕ ਹੈ ਜੀ। ਲਗਾਤਾਰ ਸਾਡੇ ਪ੍ਰਧਾਨ ਸਾਹਿਬ ਲਗਾਤਾਰ ਘੁਲ ਰਹੇ ਨੇ ਲਗਾਤਾਰ, ਮਤਲਬ ਸਾਨੂੰ ਬੰਦੇ ਨਹੀਂ ਸਮਝਦੇ ਆ। ਅਸੀਂ ਮਤਲਬ ਨਾਗਰਿਕ ਨਹੀਂ ਹੋ ਗਏ, ਅਸੀਂ ਭਿਖਾਰੀਆਂ ਦੀ ਤਰ੍ਹਾਂ ਰੁਲ ਰਹੇ ਨੇ। ਅਸੀਂ ਵੋਟਾਂ ਪਾਈਆਂ ਨੇ ਇਹਨਾਂ ਨੂੰ, ਇਸ ਆਸ ਨਾਲ ਵੋਟਾਂ ਪਾਈਆਂ ਨੇ ਕਿ ਕੁਝ ਬਦਲਾਅ ਹੋਊਗਾ, ਪਰ ਬਦਲਾਅ ਨਾਂ ਦੀ ਚੀਜ਼ ਕੋਈ ਨਹੀਂ ਹੈ। ਇਹ ਕੋਈ ਸਰਕਸ ਨਹੀਂ ਹੋ ਰਹੀ ਹੈਗੀ, ਇਹ ਕੋਈ ਨਾਟਕ ਨਹੀਂ ਹੋ ਰਿਹਾ ਹੈਗਾ ਜਿੱਥੇ ਭੰਡ ਸਾਹਿਬ ਆਪਣੀ ਐਕਟਿੰਗ ਕਰਕੇ ਲੋਕਾਂ ਨੂੰ ਪਤਿਆ ਲੈਣਗੇ। ਗਰਾਊਂਡ ਲੈਵਲ ਤੇ ਉਤਰੋ, ਦੇਖੋ ਸੱਚਾਈ, ਕਿਹੜੇ ਹਾਲਾਤਾਂ 'ਚ ਅਸੀਂ ਬੈਠੇ ਆ। ਇਹਨਾਂ ਨੂੰ ਸ਼ਰਮ ਚਾਹੀਦੀ, ਡੁੱਬ ਜਾਣਾ ਚਾਹੀਦਾ ਇਹਨਾਂ ਨੂੰ ਸ਼ਰਮ ਦੇ ਨਾਲ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਕੌਰ।
ਅੱਜ ਇੱਥੇ ਧਰਨਾ ਜਿਹੜਾ ਲਗਾਇਆ, ਕਿਸ ਮੁੱਦੇ ਲਗਾਇਆ?
ਜੀ, ਅਸੀਂ ਹੈਗੇ ਆ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਪੰਜਾਬ। ਅਸੀਂ 2021 ਦੇ ਵਿੱਚ ਮੋਹਾਲੀ ਵਿਖੇ ਧਰਨਾ ਲਗਾਇਆ ਸੀਗਾ। ਉੱਥੇ ਮੁੱਖ ਮੰਤਰੀ ਪੰਜਾਬ ਆਏ ਸੀ, ਉਦੋਂ ਇਹ ਸੱਤਾ 'ਚ ਨਹੀਂ ਸੀ ਆਏ ਤੇ ਇਹਨਾਂ ਨੇ ਕਿਹਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਆਊਗੀ, ਅਸੀਂ ਤੁਹਾਨੂੰ ਬਹਾਲ ਕਰਾਂਗੇ। ਇਹਨਾਂ ਨੂੰ ਸੱਤਾ ਵਿੱਚ ਲਿਆਉਣ ਲਈ ਅਸੀਂ ਆਪਣਾ ਪੂਰਾ ਵੋਟ ਬੈਂਕ ਦਿੱਤਾ, ਇਹਨਾਂ ਦਾ ਸਾਥ ਦਿੱਤਾ ਤੇ ਹੁਣ ਅੱਜ 3 ਸਾਲ ਹੋ ਚੁੱਕੇ, ਸਾਨੂੰ ਮੁੱਖ ਮੰਤਰੀ ਸਾਹਿਬ ਕਿਤੇ ਨਹੀਂ ਮਿਲ ਰਹੇ। ਜਗ੍ਹਾ ਪਰ ਜਗ੍ਹਾ ਸਾਨੂੰ ਮੀਟਿੰਗਾਂ ਦੇ ਕੇ ਤੇ ਮੁੱਕਰ ਰਹੇ ਆ। 2 ਤਰੀਕ ਦੀ ਸਾਡੀ ਮੀਟਿੰਗ ਸੀ, ਆ ਮਹੀਨੇ ਦੀ 2 ਤਰੀਕ ਦੀ, 2 ਮਈ, 2 ਜੂਨ, 2 ਜੂਨ ਦੀ ਸਾਡੀ ਮੀਟਿੰਗ ਸੀ, ਜੋ ਕਿ ਇਹਨਾਂ ਨੇ ਬਿਨਾਂ ਕਿਸੇ ਕਾਰਨ ਰੱਦ ਕਰ ਦਿੱਤੀ ਤੇ ਨਾ ਹੀ ਸਾਨੂੰ ਅੱਗੇ ਮੀਟਿੰਗ ਦਿੱਤੀ ਗਈ ਹੈ। ਆਹ ਤੁਸੀਂ ਪੋਸਟਰ ਦੇਖ ਸਕਦੇ ਆ ਲੱਗਾ ਹੋਇਆ ਸੀ। ਹਰ ਮੰਤਰੀ, ਹਰ ਐਮਐਲਏ ਨੂੰ ਆਪਣਾ ਮੰਗ ਪੱਤਰ ਦੇ ਚੁੱਕੇ ਆ, ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਚੋਣ ਜਾਬਤਾ ਵੀ ਲੱਗੀਆਂ ਹੋਈਆਂ, ਤੇ ਤੁਸੀਂ ਫਿਰ ਗੱਲ ਨਹੀਂ ਕੀਤੀ ਭਗਵੰਤ ਮਾਨ ਜੀ ਦੀ?
ਅਸੀਂ ਬਹੁਤ ਵਾਰੀ ਕੋਸ਼ਿਸ਼ ਕੀਤੀ, ਪਰ ਭਗਵੰਤ ਮਾਨ ਸਾਹਿਬ ਸਾਨੂੰ ਮਿਲਣਾ ਹੀ ਨਹੀਂ ਚਾਹੁੰਦੇ।
ਤੇ ਹੁਣ ਅਗਲੀ ਮੰਗ ਕੀ ਹੋਊਗੀ ਤੁਹਾਡੀ?
ਸਾਡੀ ਮੰਗ ਤੇ ਕਿ ਸਾਡੇ ਨਿਯੁਕਤੀ ਪੱਤਰ ਜਾਰੀ ਕੀਤੇ ਜਾਣ ਤੇ ਸਾਨੂੰ ਬਹੁਤ ਜਲਦੀ ਸਾਡੀਆਂ ਨੌਕਰੀਆਂ ਵਾਪਸ ਦਿੱਤੀਆਂ ਜਾਣ। ਜੋ ਇਹਨਾਂ ਨੇ ਵਾਅਦਾ ਕੀਤਾ, ਆਪਣਾ ਵਾਅਦਾ ਪੂਰਾ ਕਰਨ।